ਭਾਜੀ, ਖਾਕੀ
ਖਾਕੀ ਨਿੱਕਰ ਭਾਜੀ ਆਰਐਸਐਸ ਦਾ ਜਿਹੜਾ ਟ੍ਰੇਡ ਮਾਰਕ ਹੈਗਾ, ਉਹਨੂੰ ਅੱਜ ਟੰਗਿਆ, ਕਿਉਂਕਿ ਇਹ Punjab ਨਾਲ ਪੱਗਾਂ ਵਾਲਿਆਂ ਨਾਲ ਪੰਗੇ ਲੈਂਦੇ ਨੇ। ਸੋ ਜਿੰਨੀ ਦੇਰ ਤੱਕ ਇਹ ਸਾਡੇ ਤੇ ਹਮਲਾ ਕਰਦੇ ਰਹਿਣਗੇ, ਅਸੀਂ ਇਹਨਾਂ ਨੂੰ ਇਸੇ ਤਰੀਕੇ ਨਾਲ ਠੋਕਦੇ ਰਹਾਂਗੇ।
ਜਿਸ ਤਰ੍ਹਾਂ ਕਿ ਕਾਫੀ ਹੱਦ ਤੱਕ ਜਿੱਤ ਪ੍ਰਾਪਤ ਹੋ ਚੁੱਕੀ ਹੈ, ਸਿਰਫ ਇੱਕ ਅਨਾਉਂਸਮੈਂਟ ਰਹਿ ਗਈ ਹੈ ਸੈਨੇਟ ਦੇ ਜਿਹੜੇ ਹੈਗੇ ਆ ਚੋਣਾਂ ਦੀ, ਉਹਦੀ ਰਹਿ ਗਈ ਹੈ। ਕਿੰਨ ਕੀ ਸਮਝਦੇ ਹੋ?
ਭਾਜੀ ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਜਦੋਂ ਤੱਕ ਇਹ ਫਾਈਨਲ ਨੋਟੀਫਿਕੇਸ਼ਨ ਨਹੀਂ ਹੁੰਦੀ, ਅਸੀਂ ਨਾ ਬੀਜੇਪੀ ਤੇ ਵਿਸ਼ਵਾਸ ਕਰੀਏ, ਨਾ ਇਹਨਾਂ ਦੀ ਕੇਂਦਰ ਸਰਕਾਰ ਤੇ ਕਰੀਏ, ਕਿਉਂਕਿ ਇੱਕ ਸਾਲ ਦੇ ਸੰਘਰਸ਼ ਤੋਂ ਬਾਅਦ ਵੀ ਇਹਨਾਂ ਨੇ ਦਿੱਲੀ 'ਚ ਜਿਹੜਾ ਵਾਅਦਾ ਕੀਤਾ ਸੀ, ਉਹ ਅੱਜ ਤੱਕ ਪੂਰਾ ਨਹੀਂ ਕੀਤਾ। ਸੋ ਇਹ ਵਿਸ਼ਵਾਸ ਦੇ ਕਾਬਲ ਹੈ ਨਹੀਂ ਲੋਕ। ਸੋ ਇਸ ਕਰਕੇ ਇਹਨਾਂ ਤੇ ਪੂਰਾ ਵਿਸ਼ਵਾਸ ਨਹੀਂ। ਜਦੋਂ ਤੱਕ ਇਹ ਫਾਈਨਲ ਨੋਟੀਫਿਕੇਸ਼ਨ ਸੈਨੇਟ ਦੀਆਂ ਚੋਣਾਂ ਦੀ ਨਹੀਂ ਕਰਦੇ, ਉਦੋਂ ਤੱਕ ਸਾਡਾ ਸੰਘਰਸ਼ ਇਹ ਜਾਰੀ ਰਹੇਗਾ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਇਹ ਸੁਪਨਾ ਲੈ ਰਹੇ ਕਿ ਅਸੀਂ ਸਰਕਾਰ ਬਣਾ ਲਾਂਗੇ। ਤੁਸੀਂ ਕੀ ਸਮਝਦੇ ਹੋ ਕਿ ਲੋਕ ਵੋਟ ਪਾਣਗੇ ਕਿ ਇਹੋ ਜਿਹੀਆਂ ਨੀਤੀਆਂ ਦੇ?
ਨਹੀਂ ਨਹੀਂ ਭਾਜੀ, ਤੁਸੀਂ ਦੇਖ ਰਹੇ ਹੋ ਕਿ ਇਹ ਸਾਰੇ Punjab ਦੇ ਹੀ ਲੋਕ ਨੇ ਜਿਹੜੇ ਇੱਥੇ ਇਕੱਠੇ ਹੋਏ ਨੇ ਜ਼ਿਆਦਾਤਰ। ਸੋ ਇਹ ਭੁੱਲ ਜਾਣ ਕਿ Punjab ਦੇ ਵਿੱਚ ਸਰਕਾਰ ਬਣਾ ਲੈਣਗੇ। ਇਹਨਾਂ ਦੇ ਕੋਲ ਚੋ ਵੋਟ ਬੂਟ ਚੋਰੀ ਕਰਕੇ ਇਹ ਕਰ ਲੈਂਦੇ ਨੇ, ਬਟ ਇਹ ਸਾਜ਼ਿਸ਼ਾਂ, ਇਹ ਚਾਲਾਂ Punjab 'ਚ ਨਹੀਂ ਕਾਮਯਾਬ ਹੋਣੀਆਂ, ਕਿਉਂਕਿ Punjabi ਬਹੁਤ ਐਡਵਾਂਸ ਨੇ ਇਹਨਾਂ ਤੋਂ, ਉਹ ਇਹਨਾਂ ਦੀਆਂ ਚਾਲਾਂ ਸਮਝਦੇ ਨੇ। Thank you.